ਹਾਂਜੀ, ਮੈਂ ਪਲਵਿੰਦਰ ਕੌਰ ਰਾਣੀ, ਘਨੌਲੀ ਸਰਕਲ ਤੋਂ, ਔਰ ਅੱਜ ਅਸੀਂ ਚੰਦੂਮਾਜਰਾ ਸਾਹਿਬ ਦੇ ਹੱਕ ਦੇ ਵਿੱਚ ਅੱਜ ਇੱਥੇ ਇੱਕ ਮੀਟਿੰਗ ਕੀਤੀ ਗਈ ਹੈ, ਜਿਹੜੀ ਸਰਕਲ ਦੀ ਮੀਟਿੰਗ ਹੋਈ ਹੈ। ਉਹਦੇ ਵਿੱਚ ਬਹੁਤ ਜ਼ਿਆਦਾ ਬੀਬੀਆਂ ਨੇ, ਇਲਾਕੇ ਦੇ ਸਰਪੰਚ ਔਰ ਜਿਹੜੇ ਮੋਹਤਬਰ ਬੰਦੇ ਆ, ਸਾਰੇ ਇਕੱਠੇ ਹੋਏ ਆ ਔਰ ਚੰਦੂਮਾਜਰਾ ਸਾਹਿਬ ਨੂੰ ਜਿਤਾਉਣ ਦਾ ਸਾਰਿਆਂ ਨੇ ਮਤਲਬ ਵਾਅਦਾ ਕੀਤਾ ਹੈ ਵੀ ਅਸੀਂ ਜਿਹੜੇ ਸਾਡੇ ਹਲਕੇ ਦੇ ਪਾਰਲੀਮੈਂਟ ਮੈਂਬਰ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ, ਉਹਨਾਂ ਨੂੰ ਅਸੀਂ ਜਿਤਾ ਕੇ ਭੇਜਾਂਗੇ ਇੱਥੋਂ ਰੂਪਨਗਰ ਆਪਣੇ ਹਲਕੇ ਤੋਂ। ਔਰ ਸਾਡੀ ਜਿਹੜੇ ਇੱਥੇ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਨੇ, ਉਹਨਾਂ ਨੂੰ ਗੁਰਦਾਸਪੁਰ ਹਲਕੇ ਤੋਂ ਟਿਕਟ ਮਿਲੀ ਹੈ ਔਰ ਅਸੀਂ ਦੋਨਾਂ ਨੂੰ ਕਹਿੰਦੇ ਹਾਂ, ਇੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਔਰ ਸਾਡੇ ਦੋ ਉਮੀਦਵਾਰਾਂ ਨੂੰ ਟਿਕਟਾਂ ਮਿਲੀਆਂ ਨੇ, ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਔਰ ਅਨੰਦਪੁਰ ਸਾਹਿਬ ਹਲਕੇ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਟਿਕਟ ਮਿਲੀ ਹੈ। ਅਸੀਂ ਦੋਵਾਂ ਸੀਟਾਂ ਤੇ ਆਪਣਾ ਅਕਾਲੀ ਦਲ ਮਤਲਬ ਪੂਰਾ ਉੱਥੋਂ ਵਰਕਰ, ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਨੇ ਵੀ ਰੂਪਨਗਰ ਹਲਕੇ ਦੀ ਬਹੁਤ ਸੇਵਾ ਕੀਤੀ ਹੈ ਔਰ ਇਸੀ ਤਰ੍ਹਾਂ ਉਹ ਜਾ ਕੇ ਗੁਰਦਾਸਪੁਰ ਹਲਕੇ ਦੀ ਸੇਵਾ ਕਰਨਗੇ ਔਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਉਹ ਅਨੰਦਪੁਰ ਸਾਹਿਬ ਤੋਂ, ਕਿਉਂਕਿ ਜਿਹੜਾ ਕਾਂਗਰਸ ਪਾਰਟੀ ਦਾ ਮਨੀਸ਼ ਤਿਵਾੜੀ ਹੈ, ਉਹਨੂੰ ਅੱਜ ਤੱਕ ਵੀ ਕਿਸੇ ਜਨਤਾ ਨੇ ਨਹੀਂ ਦੇਖਿਆ ਹੈਗਾ। ਉਹ ਚੁਣ ਕੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ ਸੀ ਕਾਂਗਰਸ ਪਾਰਟੀ ਦੇ ਨੇ, ਤੇ ਅੱਜ ਉਹ ਕਿੱਥੇ ਹੈ, ਉਹਦਾ ਕੋਈ ਪਤਾ ਨਹੀਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਹਰ ਟਾਈਮ, ਚਾਹੇ ਉਹ ਜਿੱਤੇ ਵੇ ਸੀਗੇ, ਚਾਹੇ ਉਹ ਹਾਰੇ ਵੇ ਸੀਗੇ, ਉਹ ਆਪਣੇ ਗੁਰੂ ਕੀ ਨਗਰੀ ਅਨੰਦਪੁਰ ਸਾਹਿਬ ਲੋਕਾਂ ਦੇ ਵਿੱਚ ਆਉਂਦੇ ਸੀਗੇ ਔਰ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਸੀਗੇ। ਜਿਹੜੇ ਵੀ ਲੋਕ ਉਹਨਾਂ ਨੂੰ ਸੱਦਦੇ ਸੀਗੇ, ਹਰ ਜਗ੍ਹਾ ਉਹ ਹਾਜ਼ਰ ਹੁੰਦੇ ਸੀਗੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ। ਪਰ ਜੋ ਚੰਦੂਮਾਜਰਾ ਸਾਹਿਬ ਨੇ ਅੱਜ ਤੱਕ ਕਿਸੇ ਪਾਰਲੀਮੈਂਟ ਨੇ ਕੋਈ ਕੰਮ ਨਹੀਂ ਕੀਤੇ, ਜੋ ਪ੍ਰੋਫੈਸਰ ਸਾਹਿਬ ਨੇ ਕੰਮ ਕੀਤੇ ਆ ਇਸ ਹਲਕੇ ਦੇ, ਅਨੰਦਪੁਰ ਸਾਹਿਬ ਹਲਕੇ ਦੇ, ਆਪਣੇ ਪੰਜਾਬ ਦੀ ਆਵਾਜ਼ ਉਠਾਈ ਜਾ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ, ਕਿਉਂਕਿ ਜੇ ਇੱਕੋ ਇੱਕ ਲੀਡਰ ਹੈ ਜਿਹੜਾ ਕਿ ਜਾ ਕੇ ਪਾਰਲੀਮੈਂਟ ਮੈਂਬਰ ਅਨੰਦਪੁਰ ਸਾਹਿਬ ਦਾ ਜਾ ਕੇ ਆਪਣੇ ਉੱਥੇ ਦਿੱਲੀ ਦੇ ਵਿੱਚ ਆਪਣੀ ਆਵਾਜ਼ ਉਠਾਉਂਦੇ ਸੀਗੇ। ਅਸੀਂ ਇਸੀ ਤਰ੍ਹਾਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ, ਉਹ ਕੋਈ ਪਾਰਟੀਆਂ ਨਹੀਂ ਕਰ ਸਕਦੀਆਂ। ਅਸੀਂ ਇਸੀ ਕਰਕੇ ਕਹਿ ਰਹੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ, ਜੇ ਕੋਈ ਗਿਲੇ ਸ਼ਿਕਵੇ ਪਾਰਟੀ ਦੇ ਨਾਲ ਕਿਸੇ ਨਾਲ ਵੀ ਹੈ, ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਉਹ ਗਿਲੇ ਸ਼ਿਕਵੇ ਸਾਰੇ ਮਿਟਾ ਕੇ ਤੁਸੀਂ ਆਪਣੇ ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜ੍ਹੇ ਨੇ, ਜਿੱਦਾਂ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਖੜ੍ਹੇ ਨੇ, ਉਹਨਾਂ ਦੀ ਸਪੋਰਟ ਕਰੋ। ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਗੁਰਦਾਸਪੁਰ ਤੋਂ ਲੜ ਰਹੇ ਨੇ, ਉਹਨਾਂ ਦੀ ਸਪੋਰਟ ਕਰੋ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਜਿੰਨੇ ਵੀ ਪੰਜਾਬ ਦੇ ਵਿੱਚ ਪਾਰਲੀਮੈਂਟ ਮੈਂਬਰ ਨੇ, ਕਿਉਂਕਿ ਜਿਹੜਾ ਸਾਡਾ ਪੰਜਾਬ ਉੱਜੜ ਰਿਹਾ ਹੈ, ਅਸੀਂ ਉਸ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਅਸੀਂ ਬੀਬੀਆਂ ਸਾਰੀਆਂ ਇਕੱਠੀਆਂ ਹੋ ਕੇ ਆਪਣੇ ਘਰ ਘਰ 'ਚ ਜਾਵਾਂਗੀਆਂ, ਜੋ ਆਪਣੇ ਅਕਾਲੀ ਦਲ ਦੀਆਂ, ਜੋ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕਰ ਗਏ ਪੰਜਾਬ ਲਈ, ਉਹ ਕੋਈ ਵੀ ਨਹੀਂ। ਕਿਸਾਨਾਂ ਦੇ ਹੱਕਾਂ ਦੀ ਰਾਖੀ ਹਰ ਟਾਈਮ ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਇਸੀ ਤਰ੍ਹਾਂ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਉਹ ਵੀ ਅੱਗੇ ਤੋਂ ਅੱਗੇ ਪੰਜਾਬ ਨੂੰ ਇੱਕ ਨੰਬਰ ਤੇ ਲੈ ਕੇ ਜਾਣਾ ਚਾਹੁੰਦੇ ਆ। ਅਸੀਂ ਇਹੀ ਕਹਿੰਦੇ, ਜਿੰਨੀਆਂ ਕਿਸਾਨ ਜਥੇਬੰਦੀਆਂ ਅੱਜ ਧਰਨੇ ਦੇ ਰਹੀਆਂ ਹੈ, ਇਹ ਕਿਹਦੀ ਬਦੌਲਤ ਦੇ ਰਹੀਆਂ ਹੈ? ਪੰਜਾਬ ਨੂੰ ਜੇ ਬਚਾਉਂਦੇ ਸੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਬਚਾਇਆ ਹੈ। ਜੇਲ੍ਹਾਂ ਕੱਟੀਆਂ, ਸਾਰਾ ਕੁਝ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤਾ ਹੈ। ਸ਼ਗਨ ਸਕੀਮਾਂ ਹੋਈਆਂ, ਜਿੰਨੀ ਆਟਾ ਦਾਲ ਸਕੀਮ ਹੋਈ, ਜਿੰਨੇ ਫਲਾਈਓਵਰ ਬ੍ਰਿਜ ਲੱਗੇ, ਜਿੰਨਾ ਵੀ ਤੁਸੀਂ ਦੇਖ ਲਓ ਸੁਵਿਧਾ ਕੇਂਦਰ ਸੀਗੇ, ਇਹ ਸਾਰੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੇਣ ਨੇ। ਤੇ ਬਾਕੀ ਜਿੰਨਾ ਵੀ ਯਾਦਗਾਰਾਂ ਬਣਾਈਆਂ, ਉਹ ਕਿਸੇ ਧਰਮ ਦੀ ਵੀ ਯਾਦਗਾਰ ਸੀਗੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਬਣਾਈ ਹੈ। ਔਰ ਇਸੀ ਕਰਕੇ ਅਸੀਂ ਕਹਿੰਦੇ ਆ ਪੰਜਾਬ ਨੂੰ ਬਚਾ ਲਓ। ਸਾਰਿਆਂ ਦੇ ਅੱਗੇ ਇੱਕੋ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਇੱਥੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ, ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਨੂੰ ਜਿਤਾ ਕੇ ਭੇਜੋ। ਵਾਹਿਗੁਰੂ। ਅੱਜ ਮੀਟਿੰਗ ਦੇ ਵਿੱਚ ਸਾਰੇ ਮੌਜ਼ਿਜ਼ ਲੋਕ ਆਏ ਸੀਗੇ, ਜਿਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਜੋ ਜੋ ਉਹਨਾਂ ਦੀਆਂ ਲੋਕਾਂ ਦੀਆਂ ਡਿਮਾਂਡਾਂ ਸੀਗੀਆਂ, ਜੋ ਜੋ ਉਹਨਾਂ ਨੇ ਹਲਕੇ ਵਾਈਜ਼ ਕੀਤਾ ਮਤਲਬ ਸੀਗਾ, ਉਹ ਸਾਰਾ ਉਹਨਾਂ ਨੇ ਕਿਹਾ ਵੀ ਮੈਂ ਇੱਕ ਪਾਰਲੀਮੈਂਟ ਤੁਸੀਂ ਮੈਨੂੰ ਬਣਾ ਕੇ ਭੇਜੂਗੇ, ਜਿਤਾਉਂਗੇ, ਮੈਂ ਤੁਹਾਡੇ ਜਿੰਨੇ ਵੀ ਵਾਅਦੇ ਅੱਜ ਕੀਤੇ ਨੇ ਉਹ ਸਾਰੇ ਮੈਂ ਪੂਰੇ ਕਰੂੰਗਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਇੱਕ ਲੋਕਾਂ ਨੂੰ ਵਾਅਦਾ ਦਵਾਇਆ ਹੈ ਕਿ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਦਾ ਹੈ ਤਾਂ ਮੈਂ ਆਪਣਾ ਓਵਰ ਬ੍ਰਿਜ ਜਿਹੜੇ ਹੈਗੇ ਆ, ਜਿਹੜੀਆਂ ਰੋਜ਼ ਦੁਰਘਟਨਾਵਾਂ ਹੋ ਰਹੀਆਂ ਹੈ, ਮੈਂ ਘਨੌਲੀ ਦੇ ਵਿੱਚ ਉਹ ਤੁਹਾਨੂੰ ਕਰਵਾ ਕੇ ਦਊਂਗਾ। ਔਰ ਤੇ ਮਤਲਬ ਜਿੰਨਾ ਵੀ ਆਪਣਾ ਇਸ ਏਰੀਏ ਦਾ ਹੈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਜਿੰਨੇ ਵੀ ਆਪਣੇ ਇਸ ਏਰੀਏ ਦੇ ਕੰਮ ਨੇ ਸਾਰੇ ਪ੍ਰੋਫੈਸਰ ਸਾਹਿਬ ਕਰਵਾਉਣਗੇ।
ਮੈਂ ਪ੍ਰੀਤਮ ਕੌਰ ਭਿਉਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਦੂਮਾਜਰਾ ਸਾਹਿਬ ਜੀ ਦੀ ਘਨੌਲੀ ਵਿਖੇ ਮੀਟਿੰਗ ਰੱਖੀ ਗਈ ਸੀ ਸਾਰੇ ਇਲਾਕੇ ਵੱਲੋਂ, ਤੇ ਚੰਦੂਮਾਜਰਾ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਸਾਰਿਆਂ ਨੇ, ਸਾਰੇ ਹਲਕਾ ਨਿਵਾਸੀਆਂ ਨੇ ਵੀ ਚੰਦੂਮਾਜਰਾ ਸਾਹਿਬ, ਅਸੀਂ ਤੁਹਾਨੂੰ ਜਿਤਾ ਕੇ ਭੇਜਾਂਗੇ, ਪਰ ਨਾਲ ਹੀ ਸਾਡੇ ਕੰਮ ਸਾਰੇ ਹੋਣੇ ਚਾਹੀਦੇ ਨੇ। ਜੋ ਜੋ ਇੱਥੇ ਲੋਕਾਂ ਦੀ ਡਿਮਾਂਡ ਆ, ਜੋ ਵੀ ਹੈਗੀ ਆ, ਉਹ ਕਹਿੰਦੇ ਮੈਂ ਸਾਰੇ ਪੂਰੇ ਕਰਾਂਗਾ। ਤੇ ਆਪਣਾ ਜਿਹੜੀ ਅਕਾਲੀ ਦਲ ਆ ਸਾਡੀ, ਉਹ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਆ, ਹੋਰ ਕੋਈ ਖੇਤਰੀ ਪਾਰਟੀ ਨਹੀਂ ਹੈਗੀ। ਜਿਹੜੀ ਖੇਤਰੀ ਪਾਰਟੀ ਆ, ਉਹੀ ਸਾਡੇ ਸਾਰੇ ਦੁੱਖ ਸੁੱਖ ਨੂੰ ਸਮਝ ਸਕਦੀ ਆ, ਕਿਉਂਕਿ ਜੋ ਜ਼ਮੀਨਾਂ ਖੇਤੀ ਕਰਦੇ ਆ ਕਿਸਾਨ ਲੋਕ, ਕੋਈ ਉਹਨਾਂ ਦੇ ਦਰਦ ਨੂੰ ਸਮਝ ਨਹੀਂ ਰਿਹਾ। ਔਰ ਜੋ ਸਾਡੇ ਧਾਰਮਿਕ ਅਸਥਾਨ ਆ, ਬਾਦਲ ਸਾਹਿਬ ਨੇ ਸਾਰੀਆਂ ਯਾਦਗਾਰਾਂ ਬਣਾਈਆਂ ਸੀ ਅਨੰਦਪੁਰ ਸਾਹਿਬ, ਉੱਧਰ ਆਪਣਾ ਜਲੰਧਰ, ਜੋ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ ਸੀ, ਉਹ ਇਸ ਸਰਕਾਰ ਨੇ ਸਾਰੀਆਂ ਪਿੱਛੇ ਕਰਤੀਆਂ। ਉਹਨਾਂ ਨੇ ਬਹੁਤ, ਬਾਦਲ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਸੀ ਸਾਰੇ, ਅਤੇ ਉਹ ਸਾਰੇ ਇਹ ਸਰਕਾਰ ਨੇ ਪਿੱਛੇ ਪਾਤੇ। ਹੁਣ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਅਕਾਲੀ ਦਲ ਨੂੰ ਜਿਤਾਓ, ਤਾਂ ਕਿ ਸਾਡੇ ਜੋ ਰਹਿੰਦੇ ਕਾਰਜ ਆ, ਧਾਰਮਿਕ ਹੋਣ ਚਾਹੇ ਨਿੱਜੀ ਹੋਣ, ਚਾਹੇ ਜੋ ਇਲਾਕੇ ਦੇ ਹੋਣ, ਜੋ ਵੀ ਕਾਰਜ ਆ ਸਾਰੇ ਅਸੀਂ ਆਪਣੇ ਚੰਦੂਮਾਜਰਾ ਸਾਹਿਬ ਤੋਂ ਕਰਵਾ ਸਕੀਏ ਅਤੇ ਸਾਡੀ ਆਪਣਾ ਅਕਾਲੀ ਅੱਗੇ ਆਉਣ ਵਾਲੀ ਸਰਕਾਰ ਆ ਜਿਹੜੀ, ਉਹ ਅਕਾਲੀ ਦਲ ਦੀ ਬਣੇ। ਅਸੀਂ ਇਹੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਜੀਤ ਕੌਰ, ਇਸਤਰੀ ਅਕਾਲੀ ਦਲ, ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਜਿਸ ਸੰਬੰਧ ਵਿੱਚ ਭੈਣਾਂ ਘਰ ਘਰ ਜਾ ਕੇ ਪ੍ਰਚਾਰ ਕਰ ਰਹੀਆਂ, ਮੇਰੀ ਵੱਡੀ ਭੈਣ ਬੀਬੀ ਪ੍ਰੀਤਮ ਕੌਰ ਭਿਉਰਾ, ਮੇਰੀ ਵੱਡੀ ਭੈਣ ਬੀਬੀ ਪਲਵਿੰਦਰ ਕੌਰ ਰਾਣੀ ਅਤੇ ਮੇਰੀ ਭੈਣ ਚਰਨਜੀਤ ਕੌਰ, ਹਰਭਜਨ ਕੌਰ ਥਿੰਦ, ਸਾਡਾ ਸਾਰਾ ਬੀਬੀਆਂ ਦਾ ਜਥਾ ਅੱਜ ਹਰ ਘਰ ਘਰ ਵਿੱਚ ਜਾ ਕੇ ਅਸੀਂ ਕੁਛ ਰੁੱਸਿਆਂ ਨੂੰ ਮਨਾਉਣ ਨੂੰ, ਕੁਛ ਅਕਾਲੀ ਦਲ ਦੀ ਵਧੀਆ ਅੱਗੇ ਲਿਆਉਣ ਨੂੰ ਅਸੀਂ ਘਰ ਘਰ ਜਾ ਕੇ ਸਪੋਰਟ ਕਰਦੇ ਹਾਂ। ਜੋ ਗੱਲ ਕੀਤੀ ਮੇਰੀ ਭੈਣ ਪਲਵਿੰਦਰ ਕੌਰ ਰਾਣੀ ਨੇ, ਚੰਦੂਮਾਜਰਾ ਸਾਹਿਬ ਆਪਣੇ ਘਰਾਂ ਵਿੱਚ ਪਰਿਵਾਰਕ ਮੈਂਬਰ ਜਾ ਕੇ ਵਿਚਰਦੇ ਹਨ, ਹਰੇਕ ਦੇ ਦੁੱਖ ਸੁੱਖ ਵਿੱਚ ਹਾਜ਼ਰ ਹੁੰਦੇ ਹਨ। ਸੋ ਕਈ ਭੈਣਾਂ ਭਰਾ ਸਾਡੇ ਜੋ ਨਾਰਾਜ਼ ਹਨ, ਉਹ ਬਿਲਕੁਲ ਵੀ ਨਾਰਾਜ਼ਗੀ ਨਾ ਰੱਖਣ। ਜਿੱਥੇ ਵੀ ਕੋਈ ਸਾਡਾ ਭੈਣ ਭਰਾ ਨਾਰਾਜ਼ ਆ, ਸਾਨੂੰ ਦੱਸਣ। ਜੋ ਕੰਮ ਭੈਣਾਂ ਦੱਸ ਕੇ ਗਈਆਂ ਹੁਣੇ, ਮੇਰੀਆਂ ਭੈਣਾਂ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਬਾਰੇ ਦੱਸਿਆ ਆ, ਸੁਖਬੀਰ ਸਿੰਘ ਬਾਦਲ ਸਾਹਿਬ ਬਾਰੇ ਦੱਸਿਆ। ਮੈਂ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਦੀ ਗੱਲ ਕਰਾਂ ਤਾਂ 1.5-1.5 ਕਿੱਲੇ 'ਤੇ ਕਨੈਕਸ਼ਨ ਵੀ ਦਿੱਤੇ ਆ, ਸਾਡੀਆਂ ਧੀਆਂ ਨੂੰ ਸਾਈਕਲ ਵੀ ਦਿੱਤੇ ਆ, ਸਾਡੀਆਂ ਧੀਆਂ ਨੂੰ ਸ਼ਗਨ ਸਕੀਮਾਂ ਵੀ ਦਿੱਤੀਆਂ ਆ। ਕੋਈ ਇੱਕ ਕੰਮ ਜਿਹੜਾ ਨਹੀਂ ਹੈਗਾ, ਮੈਂ ਕਿੰਨੇ ਕੁ ਕੰਮ ਗਿਣਾ ਦੇਵਾਂ? ਜੰਗੀ ਆਜ਼ਾਦੇ, ਚੱਪੜ ਚਿੜੀ, ਹੋਰ ਬਹੁਤ ਯਾਦਾਂ ਬਣਾਈਆਂ। ਸੋ ਸਾਡੀ ਇੱਕੋ ਇੱਕ ਸਰਕਾਰ ਹੈ ਅਕਾਲੀ ਦਲ ਦੀ, ਉੱਚੀ ਅਤੇ ਸੁੱਚੀ ਸਾਡੀ ਸ਼ਾਨ ਅਤੇ ਸਾਡੇ ਪੰਜਾਬ ਦਾ ਮਾਣ। ਅਸੀਂ ਭੈਣਾਂ ਇਹੀ ਅਰਦਾਸ ਕਰਦੀਆਂ ਕਿ ਦੋ ਵੀਰ ਸਾਡੇ ਹਲਕੇ ਤੋਂ ਖੜ੍ਹੇ ਹਨ, ਇੱਕ ਵੱਡੇ ਵੀਰ ਜੀ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਜੀ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਜੀ। ਉਹ ਵੀ ਸਾਡੇ ਰੋਪੜ ਹਲਕੇ ਨੂੰ ਬਹੁਤ ਵਧੀਆ ਮਾਣ ਦੇ ਕੇ ਗਏ ਆ, ਬਹੁਤ ਵਧੀਆ ਸਤਿਕਾਰ ਦੇ ਕੇ ਗਏ ਆ। ਇਸੇ ਤਰ੍ਹਾਂ ਹੀ ਮਾਣ ਸਤਿਕਾਰ ਚੰਦੂਮਾਜਰਾ ਪ੍ਰੋਫੈਸਰ ਜੀ ਦੇ ਰਹੇ ਹਨ। ਮੈਂ ਸਭ ਨੂੰ ਆਪਣੀ ਮੀਡੀਆ ਰਾਹੀਂ ਇਹ ਅਪੀਲ ਕਰੂੰਗੀ ਕਿ ਜਿੰਨੇ ਵੀ ਜਿੱਥੇ ਜਿੱਥੇ ਕਿਸੇ ਦਾ ਰਿਸ਼ਤੇਦਾਰ ਬੈਠਾ, ਕੋਈ ਭੈਣ ਭਾਈ ਬੈਠਾ, ਉਹ ਸਭ ਇਹੀ ਹੱਥ ਜੋੜ ਕੇ ਬੇਨਤੀ ਕਰਨ ਵੀ ਇੱਕ ਵਾਰੀ ਸਾਡੀ ਸਰਕਾਰ ਲਿਆਓ। ਗੱਲਾਂ ਕਰੀਏ ਤਾਂ ਬਹੁਤ ਕਰਨ ਵਾਲੀਆਂ, ਪਰ ਮੈਂ ਇੰਨੀਆਂ ਗੱਲਾਂ ਨਹੀਂ ਕਰਨੀਆਂ ਚਾਹੁੰਦੀ। ਚਲੋ ਅਸੀਂ ਇਹ ਕਹਿੰਦੇ ਵੀ ਸਾਨੂੰ ਟਾਈਮ ਦਿਓ, ਅਸੀਂ ਤੁਹਾਡੇ ਹਰ ਘਰ ਵਿੱਚ ਆ ਕੇ ਕੰਮ ਵੀ ਕਰਾਵਾਂਗੇ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਵੀ ਇੱਕ ਵਾਰੀ ਤੁਸੀਂ ਇਹਨਾਂ ਵੀਰਾਂ ਨੂੰ ਜਿਤਾਓ ਅਤੇ ਜਿੱਥੇ ਜਿੱਥੇ ਕਿਸੇ ਦੀ ਰਿਸ਼ਤੇਦਾਰੀ ਆ, ਉੱਥੇ ਉੱਥੇ ਸਪੋਰਟ ਕਰਾਓ। ਜ਼ਿਆਦਾ ਕੁਛ ਨਾ ਕਹਿੰਦੀ ਹੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਬੋਲਣਾ ਚਾਹੁੰਦੀ?